ਧਰਮੇ ਆ ਭੱਠੀ ਵੀ ਦਿਖਾ ਦੇ, ਟਰੈਕਟਰ ਦੀ ਚੈੱਕ ਕਰਵਾ ਦੇ। ਬਈ ਚੱਲਿਆ ਕਿੰਨਾ ਕੁ ਹੋਊਗਾ ਇਹ?
ਸਤਾਰਾਂ ਸੌ ਘੰਟਾ ਚੱਲੇ, ਸਤਾਰਾਂ ਸੌ ਦੇ ਆਸੇ, ਸਤਾਰਾਂ ਸਾਢੇ ਸਤਾਰਾਂ ਸੌ ਇੰਨਾ ਕੁ ਚੱਲਿਆ ਬਾਈ।
ਅਸਾ ਲੈ ਮਿੱਤਰੋ, ਸਤਾਰਾਂ ਸਾਢੇ ਸਤਾਰਾਂ ਸੌ ਘੰਟਾ ਇਹ ਚੱਲਿਆ ਹੋਇਆ ਹਨਾ।
ਹਾਂ ਜੀ ਹਾਂ,
ਪੰਜਾਬ ਦਾ ਨੰਬਰ ਆ, ਕੰਡੀਸ਼ਨ ਇਹਦੀ ਵੀ ਸਾਰੀ ਓਰੀਜਨਲ ਹੈ।
ਹਾਂ ਜੀ ਹਾਂ, ਓਰੀਜਨਲ ਜੀ, ਸਾਰਾ ਓਰੀਜਨਲ, ਸੋਸਾ ਸਾਰੀ ਓਰੀਜਨਲ ਨਹੀਂ।
ਓਕੇ, ਧਰਮ ਇੱਥੇ ਵੀ ਮਾਰ ਕੈਮਰਾ।
ਆਮ ਨਾ ਜੀ ਇਹਨਾਂ ਦਾ ਸੋਹ ਦਾ ਰੰਗ ਖਰਾਬ ਹੋ ਜਾਂਦਾ ਪੇਪੜੀ ਬਣ ਕੇ, ਇਹਦਾ ਨਾਲ ਦਾ ਰੰਗ ਹੀ ਆ ਸਾਰਾ ਟਰੈਕਟਰ ਦਾ ਜੀ, ਕੋਈ ਲਿਹਾ ਨਹੀਂ ਹੋਇਆ ਕਿਤੋਂ, ਕੋਈ ਕਿਰਾਇਆ ਨਹੀਂ ਹੋਇਆ ਜੀ।
ਹਾਂਜੀ, ਅਸਾ ਨਾਲ ਦੀ ਕਲਰ ਹੈ ਸਾਰਾ। ਓਕੇ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਆਪਾਂ ਪਹੁੰਚ ਗਏ ਬਰਨਾਲਾ ਟਰੈਕਟਰ ਮੰਡੀ ਤੇ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਬਰਨਾਲਾ ਮੰਡੀ ਦੇ ਵਿੱਚ ਨਾ ਬਹੁਤ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਆਉਂਦੇ ਰਹਿੰਦੇ ਆ। ਜੇ ਅੱਜ ਗੱਲ ਕਰੀਏ, ਠੰਡ ਤੋਂ ਬਾਅਦ ਦਿਨ ਵੀ ਚੰਗਾ ਲੱਗਿਆ ਤੇ ਟਰੈਕਟਰ ਵੀ ਅੱਜ ਬੜੇ ਚੰਗੇ ਪਹੁੰਚੇ ਹੋਏ ਆ। ਤੇ ਅੱਜ ਨਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਟਰੈਕਟਰ ਦਿਖਾਉਣੇ ਆ। ਇਧਰਲੇ ਪਾਸੇ ਤਾਂ ਹੈਗਾ ਨੀਲੇ ਕਲਰ ਦਾ ਸੱਠ ਸੱਠ ਫਾਰਮ ਟਰੈਕ ਤੇ ਇਧਰਲੇ ਪਾਸੇ ਹੈਗਾ ਸਵਰਾਜ ਨੌ ਸੌ ਸੱਠ ਹਨਾ। ਦੋਨੇ ਟਰੈਕਟਰ ਬਾਈ ਫਰਵਾਹੀ ਤੋਂ ਲੈ ਕੇ ਆਏ। ਆਪਾਂ ਪੁੱਛਦੇ ਆਂ ਵੀ ਕਿੰਨਾ ਕੁ ਮਾਡਲ ਨੇ, ਕੀ ਰੇਟ ਦੇ ਵਿੱਚ ਬਣਨਗੇ, ਕਿੱਦਾਂ ਦੀ ਗੱਲਬਾਤ ਹੈ ਹਨਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ ਬਾਈ? ਵਧੀਆ, ਹਾਂ ਵਧੀਆ ਬਾਈ।
ਠੀਕ ਹੋ? ਤੇ ਇਹ ਆਪਾਂ ਦੋ ਟਰੈਕਟਰ ਸੇਲ ਕਰਨੇ ਆ, ਇਹ ਹੈਗਾ ਸਵਰਾਜ ਤੇ ਇਹ ਹੈਗਾ ਫਾਰਮ ਟਰੈਕ ਹਨਾ।
ਹਾਂਜੀ ਵੀਰੇ, ਫਾਰਮ ਟਰੈਕ ਜੀ। ਹਾਂ,
ਆਪਾਂ ਇਹ ਤੋਂ ਸ਼ੁਰੂਆਤ ਕਰਦੇ ਆਂ ਤੇ ਦੱਸਿਓ ਥੋੜਾ ਜਿਹਾ ਵੀ ਕਿੰਨਾ ਮਾਡਲ ਹੈ, ਕੀ ਗੱਲਬਾਤ ਹੈ ਇਹਦੇ।
ਇਹ ਵੀਰ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ।
ਮਾਡਲ ਦੋ ਹਜ਼ਾਰ ਸਤਾਰਾਂ। ਤੇ ਮੈਨੂੰ ਇਹ ਦੱਸਿਓ,
ਹਾਂ, ਫਸਟ ਓਨਰ ਹੈ, ਲੋਨ ਕਲੀਅਰ ਆ ਤੇ ਲੁਧਿਆਣਾ ਨੰਬਰ ਹੈ ਜੀ।
ਲੁਧਿਆਣੇ ਦਾ ਨੰਬਰ ਹੈ, ਲੋਨ ਕਲੀਅਰ ਹੈ।
ਹਾਂ, ਫਸਟ ਓਨਰ, ਮਾਡਲ ਦੋ ਹਜ਼ਾਰ ਸਤਾਰਾਂ ਜੀ।
ਓਕੇ, ਤੇ ਮਾਡਲ ਦੱਸਿਆ ਸੀ ਦੋ ਹਜ਼ਾਰ ਸਤਾਰਾਂ। ਓਕੇ ਬਈ, ਇਹ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਹੈ।
ਹਾਂ, ਓਰੀਜਨਲ ਵਾਲਾ ਜੀ, ਨਾਲ ਦੇ ਟਾਇਰ ਆ ਟਰੈਕਟਰ ਦੇ, ਨਾਲ ਦਾ ਜੀ, ਨਾਲ ਦਾ, ਨਾਲ ਦੇ ਸਹੀ ਜੀ।
ਅੱਛਾ, ਟਾਇਰ ਚੌਕੜਾ ਟਾਇਰਾਂ ਦਾ ਇਹਦੇ ਨਾਲ ਦਾ ਹੀ ਹੈ।
ਆਪਾਂ ਸੱਤਰ ਨਹੀਂ ਪਝੱਤਰ ਪੈਸੇ ਟਾਇਰ ਮੰਨ ਲਓ, ਸਾਰੀ ਕਨੋਪੀ ਕਨਾਪੀ ਸਾਰਾ ਕੁਝ ਨਾਲ ਹੀ ਹੈ ਜੀ।
ਹੂੰ, ਓਕੇ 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 ਤੇ ਇਹ ਕੋਨੋਪੀ ਸਿਸਟਮ ਸਾਰਾ ਆਪਾਂ ਇਸ ਤਰ੍ਹਾਂ ਹੀ ਦੇਣਾ।
ਹਾਂ, ਐਵੇਂ ਜਿਵੇਂ ਦੇਣਾ ਜੀ। ਹਾਂ, ਮੂਹਰੇ ਵੱਡਾ ਡੀਜ਼ਲ ਵਾਲਾ ਟੈਂਕੀ ਵਾਲਾ ਬੰਪਰ ਲੱਗਾ ਜੀ, ਆਹ ਦੇਖ ਲਓ ਜੀ, ਬੰਪਰ ਵੀ ਟੈਂਕੀ ਵਾਲਾ ਨਾਲ ਹੀ ਦੇਵਾਂਗੇ ਆਪਾਂ, ਲਾਉਣਾ ਕੁਛ ਨਹੀਂ ਹੈਗਾ ਨਾਲੋਂ ਜੀ।
ਓਕੇ, ਇਹਦੀ ਵਿੱਚੋਂ ਕੰਡੀਸ਼ਨ ਕਰਾਇਓ ਚੈੱਕ ਥੋੜਾ ਜਿਹਾ। ਹਾਂ, ਅੱਛਾ, ਆ ਆ ਬਈ ਕੀ ਇਹਦੇ ਸਿਸਟਮ ਲੱਗਿਆ ਹੁੰਦਾ?
ਇਹ ਆਪਣਾ ਟਰਬੋ ਵਾਲਾ ਹੁੰਦਾ ਜੀ, ਇਹਦੇ ਨੌ ਸੌ ਸੱਠ ਤੇ ਲੱਗਿਆ ਹੁੰਦਾ ਜੀ, ਟਰਬੋ ਹੁੰਦੀ ਆ ਨੌ ਸੌ ਸੱਠ ਦੇ, ਇਹ ਟਰਬੋ ਆਉਂਦੀ ਆ ਸੱਠ ਪਾਵਰ 'ਚ, ਟਰਬੋ ਆਉਂਦੀ ਆ ਇਹਨਾਂ ਦੇ ਜੀ।
ਅੱਛਾ, ਟਰਬੋ ਵਾਲਾ ਸਿਸਟਮ ਹੈ ਇਹ। ਓਕੇ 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 ਤੇ ਮਗਰਲੇ ਟਾਇਰ ਵੀ ਹੈਗੇ ਨੇ ਤੇ ਲਗਭਗ ਸੱਤਰ ਪੈਸੇ ਟਾਇਰ ਚ ਮੂਹਰਲੇ ਵੀ ਇੰਨੇ ਕੀ ਨੇ ਹਨਾ।
ਸਹੀ ਸੱਤਰ ਪੈਸੇ ਟਾਇਰ ਆ ਚਾਰੇ ਨਾਲ ਦੇ। ਹਾਂ ਹਾਂ, ਸਾਰੇ ਇੱਕੋ ਜਿਹੇ ਟਾਇਰ ਆ ਜੀ।
ਤੇ ਸਵਰਾਜ ਮਿੱਤਰੋ ਨੌ ਸੌ ਸੱਠ ਹੈ, ਮਾਡਲ ਦੋ ਹਜ਼ਾਰ ਹੈਗਾ ਸਤਾਰਾਂ। ਤੇ ਇਧਰਲੇ ਪਾਸੋਂ ਵੀ ਕੰਡੀਸ਼ਨ ਸਾਰੀ ਦਿਖਾ ਦੀ ਬਈ। ਤਰ ਮੇਰੇ ਮਾਰੋ ਦਾ ਵੀ ਚੈੱਕ ਕਰਵਾ ਦੇ ਚੰਗੀ ਤਰ੍ਹਾਂ, ਕੰਡੀਸ਼ਨ ਪਿੱਛੋਂ ਵੀ ਦਿਖਾ ਦੀ ਟਰੈਕਟਰ ਦੀ।
ਸਤਾਰਾਂ ਅਠਾਰਾਂ ਸੌ ਘੰਟਾ ਚੱਲਿਆ ਬਾਈ। ਹਾਂ, ਸਾਰਾ ਇੱਕੋ ਜਿਹੀ ਹੈ ਟਰੈਕਟਰ ਜੀ।
ਹੂੰ, ਤੇ ਬਈ ਮੈਨੂੰ ਦੱਸਿਓ ਵੀ ਇਹਦਾ ਇਹਦੀ ਡਿਮਾਂਡ ਕੀ ਰੱਖੀ ਆ ਤੁਸੀਂ ਨੇ, ਕਿੰਨੇ ਦਾ ਦੇਣਾ ਇਹ?
ਇਹ ਵੀਰ ਜੀ ਮੁੱਲ ਇਹਦਾ ਮੰਡੀ ਵਾਲਾ ਆਪਾਂ ਕਹਿੰਦੇ ਪੰਜ ਲੱਖ ਪਚਵੰਜਾ ਹਜ਼ਾਰ ਹੈ ਜੀ, ਵੀ ਸਵਾ ਪੰਜ ਦਾ ਛੱਡ ਦਿਆਂਗੇ ਜੀ ਆਪਾਂ।
ਹਾਂਜੀ, ਸਵਾ ਪੰਜ ਲੱਖ ਦਾ ਛੱਡ ਦੋਗੇ, ਹੋਰ ਵੀ ਮਾਨਤਾਨ ਕਰ ਦਾਂਗੇ।
ਹਾਂ, ਬਾਕੀ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਮਾਨਤਾਨ ਹੋਰ ਵੀ ਕਰ ਦਿਆਂਗੇ, ਕੋਈ ਗੱਲ ਨਹੀਂ। ਹਾਂ, ਬਸ ਉਹ ਨਹੀਂ ਖਾਂਦੇ ਜੀ ਬਸ, ਵੀ ਕੋਈ ਗੱਲ ਨਹੀਂ।
ਤੇ ਠੀਕ ਹੈ ਜੀ। ਲੈ ਮਿੱਤਰੋ, ਫੁੱਲ ਮਾਨਤਾਨ ਹੋ ਜੂ। ਟਰੈਕਟਰ ਧਰਮੇ ਆ ਭੱਠੀ ਵੀ ਦਿਖਾ ਦੇ, ਟਰੈਕਟਰ ਦੀ ਚੈੱਕ ਕਰਵਾ ਦੇ। ਬਈ ਚੱਲਿਆ ਕਿੰਨਾ ਕੁ ਹੋਊਗਾ ਇਹ?
ਸਤਾਰਾਂ ਸੌ ਘੰਟਾ ਚੱਲੇ, ਸਤਾਰਾਂ ਸੌ ਦੇ ਆਸੇ, ਸਤਾਰਾਂ ਸਾਢੇ ਸਤਾਰਾਂ ਸੌ ਇੰਨਾ ਕੁ ਚੱਲਿਆ ਬਾਈ।
ਅਸਾ ਲੈ ਮਿੱਤਰੋ, ਸਤਾਰਾਂ ਸਾਢੇ ਸਤਾਰਾਂ ਸੌ ਘੰਟਾ ਇਹ ਚੱਲਿਆ ਹੋਇਆ ਹਨਾ।
ਹਾਂ ਜੀ ਹਾਂ,
ਤੇ ਪੰਜ ਲੱਖ ਪੱਚੀ ਹਜ਼ਾਰ ਦਾ ਬਣ ਜੂ।
ਹਾਂ ਪੰਜ ਪੱਚੀ ਦਾ ਛੱਡ ਦਿਆਂਗੇ।
ਤੇ ਬਈ ਜਿਹੜਾ ਇਧਰਲੇ ਪਾਸੇ ਖੜਾ ਸੱਠ ਸੱਠ ਫਾਰਮ ਟਰੈਕ,
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰ ਜੀ।
ਇਹ ਹੈਗਾ ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਦਾ ਨੰਬਰ ਆ, ਕੰਡੀਸ਼ਨ ਇਹਦੀ ਵੀ ਸਾਰੀ ਓਰੀਜਨਲ ਹੈ।
ਹਾਂ, ਪੰਜਾਬ ਨੰਬਰ ਹੈ ਜੀ। ਹਾਂ ਜੀ ਹਾਂ, ਓਰੀਜਨਲ ਜੀ, ਸਾਰਾ ਓਰੀਜਨਲ, ਸੋਸਾ ਸਾਰੀ ਓਰੀਜਨਲ ਨਹੀਂ।
ਓਕੇ, ਧਰਮ ਇੱਥੇ ਵੀ ਮਾਰ ਕੈਮਰਾ।
ਆਮ ਨਾ ਜੀ ਇਹਨਾਂ ਦਾ ਸੋਹ ਦਾ ਰੰਗ ਖਰਾਬ ਹੋ ਜਾਂਦਾ ਪੇਪੜੀ ਬਣ ਕੇ, ਇਹਦਾ ਨਾਲ ਦਾ ਰੰਗ ਹੀ ਆ ਸਾਰਾ ਟਰੈਕਟਰ ਦਾ ਜੀ, ਕੋਈ ਲਿਹਾ ਨਹੀਂ ਹੋਇਆ ਕਿਤੋਂ, ਕੋਈ ਕਿਰਾਇਆ ਨਹੀਂ ਹੋਇਆ ਜੀ।
ਹਾਂਜੀ, ਅਸਾ ਨਾਲ ਦੀ ਕਲਰ ਹੈ ਸਾਰਾ। ਓਕੇ, ਲੈ ਮਿੱਤਰੋ, ਤੇਰਾਂ ਤਾਂ ਹੈਗਾ ਇਹ ਮਾਡਲ।
ਸਾਰੇ ਨਾਲ ਦੇ ਸਟਿੱਕ ਸੁਕਰਾ।
ਤੇ ਆ ਸਾਰੇ ਧਰਮੇ ਦਿਖਾਈ, ਸਾਰੀ ਕੰਡੀਸ਼ਨ ਦਿਖਾ ਦੇ ਕਰਾਂ, ਪੈਰਦਾਨ ਚੈੱਕ ਕਰਵਾ ਦੇ, ਮਗਰਾਡਾਂ ਦਾ ਵਿੱਚੋਂ ਚੈੱਕ ਕਰਵਾ ਦੇ।
ਹਾਂ, ਸਾਰਾ ਓਰੀਜਨਲ ਆ ਜੀ, ਪੰਪ ਪੰਪ ਸਾਰੇ, ਲਿਫਟ ਪੰਪ ਸਾਰਾ ਓਰੀਜਨਲ ਆ ਜੀ। ਹਾਂ, ਟਾਇਰ ਇਹਦੇ ਅੱਸੀ ਪੈਸੇ ਚਾਰੇ ਜੀ, ਪੋਲੋ ਦੇ ਜੀ।
ਟਾਇਰ ਬਈ ਇਹਦੇ ਕਿੰਨੇ ਪੈਸੇ ਆਉਣੇ ਆ? ਅੱਸੀ ਪੈਸੇ ਟਾਇਰ ਨੇ ਮਿੱਤਰੋ। ਰਿਮਾਂ ਦਾ ਚੈੱਕ ਕਰਵਾ ਦੇ ਧਰਮੇ।
ਤੇ ਮੂਹਰਲੇ ਵੀ ਚੈੱਕ ਕਰਵਾ ਦੇ। ਤੇ ਨੰਬਰ ਇਹਦਾ ਪੰਜਾਬ ਦਾ ਹੀ ਆ ਬਾਈ?
ਪੰਜਾਬ ਆ ਜੀ, ਪੰਜਾਬ।
ਇਹ ਕਿੰਨੀ ਪਾਰਟੀ ਦੇ ਨਾਮ ਹੈ?
ਇਹ ਸੈਕੰਡ ਪਾਰਟੀ ਦੇ ਇੱਥੇ ਬਰਨਾਲੇ ਚ ਨੋ ਜੀ।
ਅੱਛਾ, ਬਰਨਾਲੇ 'ਚ ਹੀ ਨਾਮ ਆ, ਸੈਕੰਡ ਪਾਰਟੀ ਦੇ ਨਾਮ ਹੈ।
ਹੂੰ, ਹਾਂਜੀ।
ਓਕੇ, ਤੇ ਜੇ ਗੱਲ ਕਰੀਏ ਬਈ ਇਹਦੀ ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦਾ ਜੀ ਡਿਮਾਂਡ ਚਾਰ ਲੱਖ ਪੰਦਰਾਂ ਹਜ਼ਾਰ ਹੈ ਜੀ।
ਹੂੰ
ਮੌਕੇ ਤੇ ਆਪਾਂ ਤਿੰਨ ਪਚਾਸੀ ਦਾ ਛੱਡ ਦਿਆਂਗੇ ਜੀ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ, ਫਿਰ ਤਾਂ ਵਧੀਆ ਡਿਸਕਾਊਂਟ ਕਰ ਰਹੇ ਹੋ।
ਹਾਂ, ਤਿੰਨ ਪਚਾਸੀ। ਹਾਂ, ਵਧੀਆ ਡਿਸਕਾਊਂਟ ਆ। ਚਲੋ ਵੀ ਤੁਸੀਂ ਆਏ ਹੋ ਆਪਣੇ ਕੋਲੇ ਮਾਨ ਤਾਨ ਕਰਕੇ ਨਾ, ਵੀ ਕੋਈ ਗੱਲ ਨਹੀਂ ਯਾਰ, ਹਨਾ।
ਹਾਂ ਠੀਕ ਹੈ ਜੀ। ਤੇ ਧਰਮ ਇੱਧਰਲੇ ਵੀ ਦਿਖਾ ਮਗਰਾੜ ਬਈ, ਪੂਰੇ ਚੰਗਾ ਟਰੈਕਟਰ ਹੈ।
ਵਿੱਚੋਂ ਓਰੀਜਨਲ ਵਾਲਾ ਸਾਰਾ ਟਰੈਕਟਰ ਪੂਰਾ ਸਾਫ਼ ਟਰੈਕਟਰ ਆ, ਪੂਰਾ ਸਾਫ਼ ਟਰੈਕਟਰ ਹੈ ਜੀ।
ਪਿੱਛੋਂ ਵੀ ਦਿਖਾ ਦੇ ਕਰਾ ਕੰਡੀਸ਼ਨ ਟਰੈਕਟਰ ਦੀ। ਲੈ ਮਿੱਤਰੋ, ਜੇ ਕਿਸੇ ਨੇ ਲੈਣਾ ਫਾਰਮ ਟਰੈਕ ਸੱਠ ਸੱਠ ਮਾਡਲ ਦੋ ਹਜ਼ਾਰ ਤੇਰਾਂ ਬਾਈ, ਹਨਾ?
ਹਾਂ ਜੀ, ਤੇਰਾਂ ਮਾਡਲ ਹੈ ਜੀ, ਪੰਜਾਬ ਹੈ ਜੀ।
ਨੰਬਰ ਪੰਜਾਬ ਦਾ, ਬਣੂ ਸਿਰਫ ਤਿੰਨ ਲੱਖ ਤੇ ਪਚਾਸੀ ਹਜ਼ਾਰ ਚ।
ਪਚਾਸੀ ਹਜ਼ਾਰ ਦੇ।
ਓਕੇ, ਤੇ ਬਾਈ ਤੁਹਾਡਾ ਮੋਬਾਈਲ ਨੰਬਰ ਦੱਸਿਓ ਕਿੰਨਾ?
ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਪੰਜ ਉਨਾਹਠ ਜੀ ਸੰਤਾਲੀ ਛੇ ਸਤਾਹਠ ਜੀ।
ਹਾਂਜੀ, ਸੰਤਾਲੀ ਛੇ ਸੌ ਸਤਾਹਠ।
ਸਤਾਹਠ ਜੀ, ਹਾਂ।
ਲੈ ਮਿੱਤਰੋ, ਇਹ ਬਾਈ ਦਾ ਨੰਬਰ ਹੈ ਤੇ ਪਿੰਡ ਹੈਗਾ ਤੁਹਾਡਾ ਫਰਵਾਹੀ, ਹਨਾ?
ਫਰਵਾਹੀ ਜੀ, ਬਰਨਾਲੇ ਦੇ ਨਾਲ ਆ ਜੀ ਬਿਲਕੁਲ।
ਅੱਜ ਬਾਈ ਸੋਮਵਾਰ ਦੇਣਾ ਮੰਡੀ ਚ ਆਇਆ ਹੋਇਆ ਤੇ ਕੱਲ ਨੂੰ ਪਿੰਡੀ ਮਿਲੋਗੇ ਬਾਈ?
ਹਾਂ, ਪਿੰਡ ਹੀ ਮਿਲਾਂਗੇ।
ਓਕੇ, ਤੇ ਕਰੋ ਸੰਪਰਕ ਸੱਜਣੋ ਜੇ ਕਿਸੇ ਨੂੰ ਸਵਰਾਜ ਨੌ ਸੌ ਸੱਠ ਚਾਹੀਦਾ ਦੋ ਹਜ਼ਾਰ ਸਤਾਰਾਂ ਮਾਡਲ ਤੇ ਫਾਰਮ ਟਰੈਕ ਸੱਠ ਸੱਠ ਹੈਗਾ ਦੋ ਹਜ਼ਾਰ ਤੇਰਾਂ ਮਾਡਲ, ਦੋਨੇ ਲਗਭਗ ਲੋਨ ਕਲੀਅਰ ਆ ਬਾਈ, ਹਨਾ?
ਤੇਰਾਂ ਮਾਡਲ ਜੀ। ਹਾਂ, ਕਲੀਅਰ ਨਹੀਂ, ਕੈਸ਼ ਹੀ ਨਹੀਂ ਦੋਨਾਂ ਦੀ ਹੋ ਜਾਊਗਾ ਜੀ।
ਲੋਨ ਦੋਨਾਂ ਦੀ ਹੋ ਜਾਊਗਾ? ਉਹਦੇ ਉੱਪਰ ਕਿੰਨੇ ਕੁ ਦਾ ਹੋ ਜਾਊਗਾ?
ਮਤਲਬ ਤਕਰੀਬਨ ਸੱਤਰ ਪਝੱਤਰ ਪਰਸੈਂਟ ਦੋਨਾਂ ਦੀ ਹੋ ਜਾਊਗਾ ਜੀ। ਹਾਂ ਜੀ, ਹਾਂ।
ਓਕੇ, ਤੇ ਲੈ ਮਿੱਤਰੋ ਕਰ ਲਓ ਸੰਪਰਕ। ਕਈ ਵਾਰ ਨਾ ਪ੍ਰੋਪਰ ਪੇਮੈਂਟ ਨਹੀਂ ਹੁੰਦੀ, ਡਾਊਨ ਪੇਮੈਂਟ ਲੈ ਕੇ ਤੁਸੀਂ ਇਹ ਇਹਨਾਂ ਦੇ ਮਾਲਕ ਬਣ ਸਕਦੇ ਹੋ।
ਹਾਂ ਜੀ,
ਪਿੰਡ ਬਾਈ ਦਾ ਫਰਵਾਹੀ ਹੈ ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਪਾਤਾ, ਲਾ ਲਓ ਫੋਨ ਫਟਾਫਟ।
ਠੀਕ।